ਉਹ ਬਾਈ ਅੜੇ ਗਿਆ ਦਾ ਕੰਮ ਜਗੇ ਅੜ ਗਿਆ ਤਾਂ ਬਹੁਤ ਔਖਾ ਮੰਨਿਆ।
ਗੇਅਰ ਬਾਕਸ ਅੜ ਗਿਆ।
ਕਿੰਨੇ ਲੱਗੇ?
ਇਕੱਤੀ ਸੌ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਪ੍ਰਧਾਨ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ।
ਤੇ ਅੱਜ ਬਾਈ ਇੱਕ ਮੈਰਿਜ ਤੇ ਆਏ ਆ, ਵਿਆਹ ਤੇ, ਆਪਣਾ ਡਾਕਟਰ ਹਰਜਿੰਦਰ ਵੀਰ ਵੀ ਜੱਗੇ ਦੀ ਬਹੁਤ ਮਦਦ ਕਰੀ ਤੀ ਵੀਰ ਨੇ।
ਹਾਂ, ਸਾਡਾ ਜਦਾਂ ਹੀ ਪਿਆਰ ਆ।
ਸੁਰਜੀਤ ਹਸਪੀਟਲ 'ਚ।
ਹਾਂ ਹਾਂ ਹਾਂ।
ਤੇ ਅਸੀਂ ਟਾਈਮ ਗਏ ਬਾਈ, ਵੀਰ ਦੇ ਪਿੰਡ ਪਹੁੰਚ ਗਏ ਤੇ ਆਪਣੀ ਗੱਡੀ ਨੂੰ ਫੁੱਲ ਲੱਗੇ ਪਏ ਆ। ਪ੍ਰਧਾਨ ਬਾਈ ਵਾਲੀ ਗੱਡੀ ਪਿੱਛੇ ਖੜੀ ਆ। ਤੇ ਵੀਰ ਨੂੰ ਕਹਿ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਫੋਨ ਮਾਰ ਦੀ, ਕਿਉਂਕਿ ਉਹਨੇ ਸਾਡੇ ਵਾਸਤੇ ਇੰਨਾ ਕੁ ਕਰਿਆ ਬਾਈ, ਜਾਂਦੀ ਸਾਰੇ ਕੰਮ ਹੁੰਦਾ ਸਾਡਾ।
ਹਾਂ, ਹਾਜ਼ਰ ਆ ਭਾਈ। ਹਾਂ, ਹੋਰ ਕੀ ਬਾਈ।
ਤੇ ਬਾਕੀ ਪਿੰਡ ਫੂਲ ਬਾਈ, ਫੂਲ ਪਿੰਡ ਪਹੁੰਚੇ ਪਏ ਆ।
ਫੁੱਲ, ਹਾਂ ਫੁੱਲ।
ਪ੍ਰਧਾਨ ਜੀ ਟਾਈਮ ਕਿ ਲਿਆ ਗਏ ਆਪਾਂ?
ਟਾਈਮ ਗੱਲ ਮੈਂ ਤਾਂ ਕਦਾ ਅੱਠ ਵਜੇ ਦਾ ਤਿਆਰ ਹੋਇਆ ਮੈਂ।
ਵਾਹ ਜੀ ਵਾਹ। ਪ੍ਰਧਾਨ ਜੀ ਲੇਟ ਕਰਤਾ ਆਪਾਂ ਨੂੰ, ਲਾਈਟ ਨਹੀਂ ਦੀ ਹੈਗੀ ਪਿੰਡ।
ਹੂੰ ਲਾਈਟ ਦਾ ਮੈਨੂੰ ਤੁਹਾਨੂੰ ਫਰਕ ਹੋਊਗਾ, ਮੈਨੂੰ ਤਾਂ ਕੋਈ ਫਰਕ ਨਹੀਂ, ਲਾਈਟ ਤੇ ਆਵੇ ਹੀ ਨਾ।
ਪਿੰਡ ਬਾਈ ਪਿੰਡ ਲਾਈਟ ਹੈ ਨਹੀਂ ਤੀ, ਬਾਲ ਵੀ ਰੋਪੜ ਖੜੇ ਕਰਾਏ, ਪ੍ਰੈਸ ਵੀ ਪ੍ਰੈਸ ਵੀ ਰੋਪੜ ਕਰਾਈ।
ਬਸ ਫਿਰ ਮੈਂ ਤਾਂ ਹੀ ਕਹਿੰਦਾ, ਮੈਂ ਤਾਂ ਹੀ ਕਹਿੰਦਾ ਤੈਨੂੰ ਫਰਕ ਹੈ, ਸਾਨੂੰ ਤਾਂ ਫਰਕ ਹੀ ਨਹੀਂ ਹੈਗਾ।
ਇੰਨਾ ਕੰਮ ਸਿਸਟਮ ਉਲਝਿਆ ਨਾ ਬਾਈ ਦਾ, ਪੁੱਛੋ ਨਾ।
ਹੋਰ ਕਿਆ,
ਲਾਈਟ ਨੇ ਤਾਂ ਇੰਨਾ ਦੁਖੀ ਕਰ ਲਿਆ ਬਾਈ, ਮੈਂ ਅੱਠ ਵਜੇ ਤੱਕ ਦੇਖੀ ਗਿਆ, ਅੱਠ ਦਸ ਤੱਕ ਆ ਜੂਗੀ। ਮੈਂ ਕਿਹਾ ਸਾਰਾ ਕੁਝ ਕੰਮ ਖਰਾਬ ਹੋ ਜਾਣਾ, ਉਧਰ ਵੀਰ ਦਾ ਫੋਨ ਆਣਾ, ਰੋਪੜ ਨੂੰ ਭੱਜ ਲੈ, ਰੋਪੜ ਇਲਾਜ ਹੈਗਾ ਏ।
ਹੋਰ ਕਿਆ, ਤੈਨੂੰ ਕਹਿੰਦਾ ਪੂਰੀ ਲਿਆ ਦੇ ਲਿਆ ਜਨਰੇਟਰ ਹੈਗਾ।
ਹੈ ਨਾ, ਮੈਂ ਕਿਹਾ ਕਾਹਨੂੰ ਤੰਗ ਕਰਨਾ, ਫਿਰ ਰੋਪੜ ਹੈਗਾ ਹੀ ਤਾਂ ਤਾਂ ਕਰਕੇ ਫਿਰ ਮੈਂ ਇੱਧਰ ਆ ਗਿਆ।
ਠੀਕ ਆ, ਠੀਕ ਅਮਨੇ ਉਰੇ ਲਾਈਟ ਹੈਗੀ ਆ?
ਉਹ ਰੋਪੜ ਹੈਗੀ ਬਾਈ, ਪਤਾ ਨਹੀਂ ਕਿਆ ਚੱਕਰ ਹੈ। ਤੇ ਆਪਣੇ ਮੈਂ ਪੁੱਛਿਆ ਤਾਂ ਵੀਰ ਨੂੰ, ਕਹਿੰਦਾ ਵੀ ਡੇਢ ਵਜੇ ਤੱਕ ਦਾ ਕੱਟ ਹੈ। ਮੈਂ ਕਿਹਾ ਨਾ ਨਾ, ਕੰਮ ਲੋਟ ਨਹੀਂ ਆਉਣਾ। ਬਾਕੀ ਬਾਈ ਕੱਲ ਮੈਂ ਕਿਤੇ ਬਾਹਰ ਗਿਆ ਪਤਾ ਤੇ ਫੁੱਲ ਸਰਬਜੀਤ ਨਾਲ ਹੀ ਲਵਾ ਕੇ ਲਿਆਏ ਆ ਵੀਰ ਨਾਲ ਹੀ ਜੱਗਾ ਫੁੱਲ ਮਰਵਾਨ ਜੀ ਲੱਗ ਜੀ ਲਵਾ ਕੇ ਲਿਆਏ। ਪਹਿਲਾਂ ਤਾਂ ਮੈਨੂੰ ਐਂ ਤਾਂ ਪਤਾ ਨਹੀਂ ਕਿਆ ਕਰ ਗਏ ਹੋਣੇ ਆ।
ਨਹੀਂ ਠੀਕ ਆ ਫੁੱਲ।
ਠੀਕ ਲੱਗਦੇ ਆ ਇਹ ਬਾਈ ਫੁੱਲ ਆਪਾਂ ਲਵਾਉਂਦੇ ਸ਼੍ਰੀ ਚਮਕੌਰ ਸਾਹਿਬ।
ਹੂੰ ਹੂੰ
ਉਹਨਾਂ ਨੇ ਦੇਖੋ ਵੀ ਕਿੱਦਾਂ ਦੀ ਡੈਕੋਰੇਸ਼ਨ ਕਰੀ ਹੈ। ਵੀ ਅੱਜ ਕੱਲ ਜਿਹੜੇ ਅਸਲੀ ਫੁੱਲ ਆ ਬਾਈ ਉਹ ਘੱਟੇ ਚੱਲਦੇ, ਮੁਰਝਾ ਜਾਂਦੇ ਆ।
ਅਸਲੀ ਕਿਹੜਾ ਚੱਲਦਾ ਸਾਹਮਣੇ ਹੁਣ?
ਉਹ ਤਾਂ ਨਾਲ ਦੀ ਨਾਲ ਮੁਰਝਾ ਜਾਂਦਾ, ਫਿਰ ਆਹੀ ਚੱਲਦੇ ਜਿਹੜੇ ਆਰਟੀਫਿਸ਼ਲ ਆ। ਦੇਖ ਲਓ ਭਾਈ ਗੱਡੀ ਦੀ ਲੋਕਾਂ 'ਚ ਗੱਡੀ ਤਿਆਰ ਬਰ ਤਿਆਰ ਹੈ। ਲਓ ਜੀ ਬਾਈ ਪਹੁੰਚ ਗਏ ਇੱਧਰ ਬਾਈ ਦੇ ਘਰ ਕੋਲ। ਡੈਕੋਰੇਸ਼ਨ ਪੂਰੀ ਹੋਈ ਵੀ ਹੈ। ਹਾਂ ਬਾਈ ਆਪੇ ਕੱਢਣਾ ਪੈਣਾ ਬੰਦਾ ਬਾਹਰ।
ਕੱਢਣਾ ਪੈਣਾ ਬਾਈ ਉਹ ਚੱਲ ਭਾਈ, ਹੋਰ ਕਿਆ,
ਹਾਂ ਵੀ ਲੇਟ ਹੋ ਰਿਹਾ ਹੈ। ਦੇਖਦੇ ਬਾਕੀ ਹਾਲੇ ਕਿੱਧਰ ਕਿਆ ਸਿਸਟਮ ਹੈ।
ਇਹਦਾ ਮੁੰਡਿਆਂ ਦਾ ਕੰਮ ਆ ਕੱਢਣਾ, ਤੁਸੀਂ ਖੜਕਾਓ ਮਾੜਾ ਜਿਹਾ।
ਬਾਈ ਖੜਕਾਓ ਮਾੜਾ ਜਿਹਾ, ਦੜਕਾ ਦੜਕਾ ਕਰੋ।
ਹਾਂਜੀ ਹਾਂਜੀ, ਕਰਦੇ ਕਰਦੇ ਬਸ ਕਰਦੇ।
ਕਿੱਧਰ ਆ ਮੁੰਡਾ?
ਆ ਰਹੀ, ਅੰਦਰ ਬੈਠੇ, ਮੈਂ ਬੁਲਾ ਰਹੀ।
ਅੱਛਾ ਇੱਧਰ ਬੈਠਾ। ਲਓ ਜੀ ਪ੍ਰਧਾਨ ਬਾਈ ਨੇ ਕਿਹਾ ਵੀ ਹੁਣ ਢੋਲ ਢੋਲ ਵਜਾਓ, ਕੰਮ ਖਿਚਾਓ ਪ੍ਰਧਾਨ ਜੀ।
ਹੋਰ ਕਿਆ, ਅੱਜ ਚੱਲੀਏ ਬਾਈ।
ਖਿੱਚ ਹੋ ਰਿਹਾ ਬੰਦੇ ਵਧੀਆ ਬਾਈ ਗਰੁੱਪ ਵਾਲੇ, ਬੰਦੇ ਬੰਦੇ ਵਧੀਆ ਗਰੁੱਪ ਵਾਲੇ।
ਵਧੀਆ।
ਲੈ ਲਾ ਟੌਰ ਪ੍ਰਧਾਨ।
ਹਾਂ ਹਾਂ ਪੂਰੀ।
ਹਾਂ, ਗੱਲਬਾਤ ਹੈ ਬਾਈ, ਆ ਡੀਜੇ ਫੇਲ ਕਰਦੇ ਆ। ਓ ਬੱਲੇ ਬਾਈ, ਡੀਜੇ ਫੇਲ ਹੈ ਇਹਨਾਂ ਕਿਹਦਾ ਦੇਤਾ ਸੀ। ਲਓ ਜੀ ਬਾਈ, ਆਨੰਦ ਕਾਰਜ ਹੋ ਗਏ ਆਪਣੇ ਵੀਰ ਦੇ। ਲਓ ਜੀ ਇੱਧਰ ਬਾਈ ਡਾਕਟਰਾਂ ਦਾ ਵੀ ਗਰੁੱਪ ਪਹੁੰਚਿਆ ਹੋਇਆ। ਹਾਂ ਜੱਗੇ,
ਸਾਰੇ ਡਾਕਟਰ ਪਹੁੰਚੇ ਬਾਈ। ਤੂੰ ਆਪਣੇ ਖੁੱਲੀ ਛੂਟ ਆ, ਜਿੰਨਾ ਮਰਜ਼ੀ ਖਾ ਸਕਦਾ, ਤੇਰਾ ਇਲਾਜ ਉਰੀ ਹੋ ਜਾਊਗਾ।
ਹੋ ਠੀਕ ਹੈ ਜੀ?
ਜਦੇ ਇਲਾਜ ਤੇਰਾ
ਬਾ ਠੀਕ ਹੈ,
ਦਾ ਜੀ ਡਾਕਟਰ ਸਾਹਿਬ ਦਾ ਇਹਨੂੰ ਕੋਈ ਚੱਕ ਲਿਜਾ ਸਕਦਾ।
ਬਹੁਤ ਹੈ।
ਗਲਤ ਗਲਤ ਸਰਵਾਲਾ ਚੁਣ ਹੋ ਗਿਆ, ਚੁਣ ਹੋ ਗਿਆ।
ਅੱਛਾ ਬਾਈ, ਆਪਣੇ ਕਾਰਡ ਜੇਬ ਮਾ ਪਾ ਲੇ, ਕਿਤੇ ਉਹੀ ਕੰਮ ਨਾ ਹੋ ਜਵੇ।
ਨਹੀਂ, ਇਹ ਹੱਥ 'ਚ ਫੜ ਲਿਆ, ਕਹਿੰਦਾ ਮੈਂ ਖਿਸਕਾ, ਮੇਰੀ ਦਿਹਾੜੀ ਪੈ ਗਈ ਜੀ ਤੇਰੇ ਨਹੀਂ ਮੇਰਾ
ਦਿਹਾੜੀ ਪੈ ਗਈ, ਚੱਲਿਆ ਏ।
ਇਹ ਚੱਲਿਆ ਏ। ਕਹਿੰਦਾ ਮੈਂ ਤਿੰਨ ਕੁ ਵਜੇ ਤੱਕ ਕੱਟੇ ਹੋਰ ਦੇ ਤਾ, ਕਹਿੰਦਾ ਵੀ ਹੋਰ ਦਵੇ ਮੈਨੂੰ।
ਮੈਨੂੰ ਤਾਂ ਐ ਲੱਗਦਾ ਕਿਹੜਾ ਪੈਲਸ ਤੋਂ ਡਰਦਾ ਰਜਿੰਦਰ, ਅਸੀਂ ਉਹਨੂੰ ਮੂਹਰੇ ਖਿੱਚਦੇ, ਪਿੱਛੇ ਜਾਈ ਜਾਂਦਾ, ਉਹ ਦੇਖ ਲੈ।
ਹਾਂ, ਰਜਿੰਦਰ ਨੂੰ ਬਾਈ ਪੈਲਸ ਤੇ ਡਰ ਲੱਗਦਾ, ਉਹ ਪਿੱਛੇ ਨੂੰ ਜਾਈ ਜਾਂਦਾ ਏ, ਉਹਨੂੰ ਮੂਹਰੇ ਨੂੰ ਖਿੱਚਦੇ ਆ। ਅੰਕਲ ਵੀ ਪਹੁੰ- ਅੰਕਲ ਪਹੁੰਚ ਗਿਆ?
ਪਹੁੰਚ ਗਏ ਜੀ, ਪਹੁੰਚ ਗਏ ਆਪਣੇ ਡਾਕਟਰ ਸਾਹਿਬ ਨੇ ਇੰਨੀ ਮਿਹਨਤ ਕਰੀ, ਬੇਟਾ ਰਾਜੀ ਕਰਤਾ ਯਾਰ।
ਬਸ ਠੀਕ ਹੈ।
ਬੇਟਾ ਨਹੀਂ ਕਿਹਾ ਤੂੰ ਰਾਜੀ ਕਰਿਆ।
ਓ ਨਾ ਨਾ,
ਸਾਰਿਆਂ ਨੂੰ ਮਿਲੋ ਜੀ, ਅੱਜ ਪੱਗਾਂ ਬੰਨੀਆਂ ਵੀ ਆ।
ਪਛਾਣ ਨਹੀਂ ਹੁੰਦੇ ਹੈਗੇ ਅੱਜ।
ਪ੍ਰਧਾਨ ਕਹਿੰਦਾ ਅੱਜ ਪਛਾਣ ਕੋਈ ਨਹੀਂ ਹੁੰਦਾ ਹੈਗਾ, ਕਹਿੰਦਾ ਮੇਰੇ ਤਾਂ ਕੋਈ ਨਹੀਂ ਪਛਾਣ। ਕਦੀ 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 ਹੁੰਦੇ ਨਾ ਇਹ।
ਲੈ ਲੈ ਲੈ, ਚਲੋ ਠੀਕ ਹੋ ਗਿਆ ਨਾਲੇ ਬੇਟਾ ਠੀਕ ਆ।
ਬਾਈ ਡਾਕਟਰਾਂ ਦੀ ਮਿਹਨਤ ਨਾਲ ਜੱਗਾ ਠੀਕ ਹੋਇਆ। ਲਓ ਜੀ, ਡਾਕਟਰ ਸਾਹਿਬ ਵੀ ਪਹੁੰਚ ਗਏ, ਡਾਕਟਰ ਪੁਨੀਤ। ਲਓ ਜੀ, ਦੇਖਦੇ ਕਿੰਨੀ ਡਿਮਾਂਡ ਰੱਖੀ ਹੈ।
ਡਿਮਾਂਡ ਤਾਂ ਗਿਆਰਾਂ ਰੁਪਏ ਯਾਰ,
ਜੱਗਾ ਕਿੰਨੀ?
ਗਿਆਰਾਂ ਕੁ ਰੁਪਏ ਕਹਿੰਦੇ। ਇੱਕ ਸੌ ਇੱਕ ਰੁਪਿਆ ਨਹੀਂ, ਗਿਆਰਾਂ ਦੇ ਦੋ ਯਾਰ, ਮਹਿੰਗਾਈ ਬਹੁਤ ਆ, ਲੋਕਡਾਊਨ ਲੱਗ ਕੇ ਹਟਿਆ।
ਇੱਕ ਸੌ ਇੱਕ। ਬਾਈ ਕਿੰਨਾ ਦੀ? ਇੱਕੀ ਸੌ। ਚਲੋ ਜੀ, ਚੱਲ ਵੀ ਕਰ ਦੇ।
ਸਰਵਾਲਾ ਰੋਣ ਲੱਗ ਗਿਆ, ਰੋਣੇ ਰਹਿਣ ਦੇ।
ਉਹ ਛੱਲੇ ਦੋ ਓਏ, ਸਰਵਾਲਾ ਰੋਣ ਲੱਗ ਗਿਆ। ਉਹ ਬਾਈ ਅੜੇ ਗਿਆ ਦਾ ਕੰਮ, ਜੱਗੇ ਅੜ ਗਿਆ ਤਾਂ ਬਹੁਤ ਔਖਾ ਮੰਨਿਆ।
ਅੜ ਗਿਆ ਦਾ ਗੇਅਰ ਬਕਸਾ ਅੜ ਗਿਆ ਦਾ, ਬਹੁਤ ਔਖਾ ਪੱਟਿਆ।
ਕਿੰਨੇ ਲੱਗੇ?
ਇਕੱਤੀ ਸੌ ਸਾਡਾ ਇੱਕ ਆਹ ਰੁੱਸ ਗਿਆ ਸਰਵਾਲਾ ਰੋਣ ਲੱਗ ਗਿਆ।
ਚੱਲ ਫੇਰ ਤਾਂ ਠੀਕ ਹੀ ਹੈ। ਨਾਨਕ ਅੜ ਗਿਆ ਯਾਰ।
ਸਰਵਾਲਾ ਕਹਿੰਦਾ ਭੁੱਖ ਲੱਗ ਗਈ, ਲੱਗ ਗਈ ਕਹਿੰਦਾ।
ਪ੍ਰਧਾਨ ਬਾਈ ਹੋਰ ਕੋ ਖਾਵੇ ਨਾ ਖਾਵੇ, ਮਿੱਠਾ ਜ਼ਰੂਰ ਖਾਈਦਾ ਹੈ। ਠੀਕ ਹੈ, ਇਹੀ ਵੈਸ਼ ਨੂੰ ਖਾਣਾ ਹੈ।
ਇਹੀ ਵੈਸੇ ਨੂੰ ਖਾਣਾ ਇੱਕ ਗਰਮ ਆ,
ਜੱਗਾ ਬਾਈ
ਅੰਦਰ ਨੂੰ ਗਿਆ,
ਅੰਦਰ ਨੂੰ ਗਿਆ,
ਟੀਮ ਨੂੰ ਬਣਾਉਣ ਗਿਆ, ਟੀਮ ਨੂੰ।
ਟੀਮ ਨੂੰ ਬੁਲਾਉਣ ਗਿਆ।
ਵੀਰ
ਫੋਟੋ ਸ਼ੂਟ ਬਾਈ ਦੇਖੋ ਏਦਾਂ ਹੁੰਦਾ ਏ।
ਤੇਰੀ ਸਾਈਡ ਨੂੰ ਲੈ ਕੇ ਆਇਆ ਇਹਦਾ ਫੇਸ ਉੱਪਰ ਨੂੰ ਕਰ, ਥੱਲੇ ਨੂੰ ਕਾਹਦੇ ਕਰਿਆ ਇਹਦਾ? ਬਸ ਇੱਥੇ ਰੱਖ, ਇੱਥੇ ਦੇਖਿਓ ਹੁਣ। ਹਾਂਜੀ, ਬਾਈ ਰੱਖਿਓ ਦੋਨੇ ਜਣੇ ਕਿਤੇ ਵੀ। ਵੇਟ ਵੇਟ ਵੇਟ, ਮੈਂ ਮੈਂ ਇੱਥੇ ਦੇਖੇ ਕੈਮਰੇ। ਹਾਂ, ਮੈਂ ਥੋੜਾ ਜਿਹਾ ਚੈੱਕ ਕਰ ਲਵਾਂ। ਕਰੋ ਕਰੋ, ਠੀਕ ਆ।
ਲਓ ਜੀ ਬਾਈ, ਫੋਟੋ ਸ਼ੂਟ ਹਲੇ ਵੀ ਜਾਰੀ ਹੈ ਦੇਖੋ।
ਸੁਣਿਆ ਮੈਂ ਬਾਪੂ ਜੀ ਨਾਲ।
ਤੋਂ ਸਿੱਖਿਆ ਮੈਂ ਤੇਰੀ ਹੀ ਉਲਫਤ।
ਹੋਈਏ ਜੋ ਵੀ ਆ ਲਿਖਿਆ ਨੀ ਲਿਖਦੀ ਤੈਨੂੰ ਪਿਆਰੇ, ਹੱਸਦਾ ਮੈਂ ਗਾ ਕੇ ਨੀ ਤੇਰਾ ਹੱਥ ਫੜ ਲੈਣਾ ਮੈਂ। ਭਾਈ ਰੌਲਾ ਜਿਹਾ ਪਾ ਕੇ। ਨੀ ਤੇਰਾ ਹੱਥ ਫੜ ਲੈਣਾ ਮੈਂ। ਹੋ ਪਹਿਲਾਂ ਤੇਰੇ ਨਾਂ ਦਾ ਅੱਖਰ ਅੰਬਰਾਂ ਤੇ ਲਿਖਦਾ ਆ, ਲੜਨਾ ਸਮਝਾਇਆ ਕਰਨੀ ਤੇਰੇ ਤੋਂ ਸਿੱਖਦਾ।
ਸਬਰਾਂ ਹੁਣ ਮੁੱਕੀਆਂ ਪਰੀਏ।
ਸਦਰਾਂ ਨੂੰ ਮੰਨਣਾ ਮੈਂ, ਕਹਿ ਦੇ ਨਿਰਵੈਰ ਤੂੰ ਨੀ ਤੇਰੇ ਮੂੰਹ ਚੋਂ ਸੁਣਨਾ ਮੈਂ।
ਉਹ ਚੱਪਲਾਂ 'ਚ ਕਿੱਥੇ ਰਿਹਾ ਇਹ?
ਭਾਈ ਸ਼ਗਨ ਪਾਉਣ ਆਇਆ ਸੀ।
ਪ੍ਰਧਾਨ ਦੇ ਵੀ ਬਾਅਦ ਦੇ ਲੋ ਕਹੇ ਜੇ ਕੰਮ, ਬੰਦੇ ਨੂੰ ਚੱਪਲਾਂ 'ਚ ਲੱਦ ਲਿਆ ਘਰ ਤੇ।
ਕਹਿੰਦਾ ਲੈ ਕੇ ਜਾਣਾ ਇਹਦਾ ਗੁੱਠੇ ਸੱਟ ਲੱਗੀ ਮੇਰੇ ਪਾ ਨਹੀਂ ਹੁੰਦਾ।
ਬਾਈ ਖੁੱਲੇ ਪੈਸੇ ਤਾਂ ਦੇ ਦੇ ਯਾਰ, ਰੌਲਾ ਤਾਂ ਖੁੱਲੇ ਪੈਸਿਆਂ ਦਾ ਏ। ਬਾਈ ਲੰਗ ਜੀ ਮਾਰਦਾ, ਕਿਆ ਹੋ ਗਿਆ?
ਜਿੰਦਰ ਕੋਲ ਤੇ ਚੱਕ ਲੈਣਾ।
vlog ਬਣਾਉਂਦਾ।
ਇਹ ਸਾਰੇ।
ਇਹ ਹੱਕ ਯਾਰ ਜੱਟੀ ਜਿਵੇਂ।
ਚਾਹੁੰਦੇ ਨਾ ਤੇਰਾ ਮੈਨੂੰ ਸੁਪਨੇ।
vlog ਬਣਾਓ ਸਾਰੇ ਜਾਣੇ ਆ ਜਾਓ, ਆਜੋ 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 ਆਜੋ, ਸਾਰੇ ਜਾਣੇ ਆ ਜਾਓ।
ਬਾਈ ਜੀ।
ਬਾਈ ਸਮਾਪਤੀ ਹੋ ਗਈ, ਕੱਲੀ ਰੋਟੀ ਰਹਿ ਗਈ ਹੈ ਬਾਈ।
ਸਮਾਪਤੀ। ਰੋਟੀ।
ਤੁਸੀਂ ਖਾ ਲਈ ਬਾਈ?
ਹਾਂ, ਸਭ ਨੇ।
ਬਾਕੀ ਬਾਈ ਡੀਜੇ ਤੇ ਭੰਗੜਾ ਵੀ ਹੋ ਲਿਆ, ਸਾਰਾ ਕੰਮ ਹੋ ਲਿਆ, ਰੋਟੀ ਰਹਿ ਗਈ।
ਪ੍ਰੋਗਰਾਮ ਵਧੀਆ ਦਾ ਭਾਈ।
ਪ੍ਰੋਗਰਾਮ ਬਾਈ ਵਧੀਆ ਲੱਗਿਆ ਸਾਨੂੰ। ਬਾਕੀ ਰਹਿ ਗਈ ਡੋਲੀ ਵਿਦਾਈ, ਫਿਰ ਚੱਲੀਏ ਘਰ ਨੂੰ। ਗੱਡੀ ਤਿਆਰ ਬਰ ਤਿਆਰ, ਪ੍ਰਧਾਨ ਬਾਈ ਪਿੰਡ ਦੀ ਜਾ ਕੇ ਦੁਬਾਰਾ ਆਇਆ ਬਾਈ ਹੈ ਕਿ ਸਟਾਫ ਛੱਡ ਗਏ ਆ?
ਇੰਜੋਏ ਇੰਜੋਏ ਕਰਿਆ ਵਧੀਆ ਚੰਗੀ ਤਰ੍ਹਾਂ।
ਸਟਾਫ ਛੱਡ ਗਿਆ ਤਾਂ ਬਾਈ ਕਿਸੇ ਕੋਲ ਰੋਪੜ?
ਹਾਂ ਹਾਂ, ਰੋਪੜ ਕੋਲ ਹਵੇਲੀ ਦਾ ਛੱਡਿਆ ਤੇ ਵਿਚਾਰੇ ਨਿਆਣੇ।
ਨਾ ਨਾ ਠੀਕ ਹੈ, ਨਿਆਣਿਆਂ ਨੂੰ ਛੱਡ ਗਿਆ ਬਾਈ। ਬਾਈ ਬਾਕੀ ਬਾਈ ਚੱਲੇ ਸਾਰੇ ਰੋਟੀ ਖਾਣ ਹੁਣ।
ਕਿਆ।
ਜੱਗੇ ਕਿਆ ਹੋ ਗਿਆ?
ਵੱਢਣਾ ਤੈਨੂੰ ਅੱਜ ਅਸੀਂ, ਵੱਢਣਾ ਤੈਨੂੰ ਆ ਬਾਈ, ਖੁਸ਼ ਨਹੀਂ ਦਿੱਤੇ।
ਮੈਨੂੰ ਕਹਿੰਦੇ ਵੱਢਣਾ ਹੈ। ਨਾਨਕ ਨੂੰ ਬਾਈ ਅੱਜ ਸਰਮਾਲਾ ਬਣਾਤਾ, ਖੁਸ਼ ਆ ਪੂਰਾ ਇਹ।
ਹੋਇਆ ਤਾਂ ਕਈ ਇਹਦੇ ਨਾਲ
ਬਾ ਖੁਸ਼ੇ ਖੁਸ਼ ਆ।
ਆ ਬਾਈ ਜੇ ਸਰਮਾਲਾ ਇਹੋ ਜਿਹਾ ਹੋਵੇ ਵਿਆਹ ਫਿਰ ਛੇਤੀ ਹੋ ਜਾਂਦਾ ਏ।
ਇੱਕ ਦਿਨ ਪਹਿਲਾਂ ਜਾਵੇ,
ਇੱਕ ਦਿਨ ਪਹਿਲਾਂ
ਰਾਤ ਦਾ ਇੰਤਜ਼ਾਮ ਕਰਕੇ ਜਾਵੇ।
ਰਾਤ ਦਾ ਇੰਤਜ਼ਾਮ ਕਰਕੇ ਜਾਵੇ, ਇਹੋ ਜਿਹਾ ਸਰਬਾਲਾ ਟੱਕਰੂਗਾ।
ਕਿਰਪਾਨ ਕੋਲਾ ਕੁਝ ਵੀ ਕਰਦਾ ਤਾਂ ਬੋਲਦਾ ਹੀ ਨਹੀਂ,
ਅਸੀਂ
ਬੋਲਦਾ ਨਹੀਂ ਹੈਗਾ।
ਬੋਲਦਾ ਹੀ ਨਹੀਂ।
ਅਸੀਂ ਜਾ ਕੇ ਇਹਨੂੰ ਕਿਹਾ ਵੀ ਢੋਲ ਵਜਵਾ,
ਓਹੋ ਠੰਡਾ ਦਾ ਬਾਈ।
ਹੋਰ ਕਿਆ ਜਮਾ ਹੀ
ਅੱਜ ਬੀਜੀ ਦਾ ਮੁੰਡੇ ਨੂੰ ਫੋਨ ਇੰਨੇ ਨਾ ਪਤਾ ਹੀ ਨਹੀਂ ਲੱਗਿਆ।
ਆ ਵੀ ਜੀ ਵੀ ਜ਼ਿਆਦਾ ਤਾਂ ਫਿਰ।
ਨਾਨਕ ਬੀਜੀ ਦਾ ਅੱਜ।
ਜ਼ਿੰਮੇਵਾਰੀ ਦੇ ਸਰਵਾਲਾ ਦਾ ਯਾਰ, ਵਿਆਹ ਵਾਲੇ ਮੁੰਡੇ ਦਾ।
ਹੁਣ ਜਿਹੜਾ ਅੱਗੇ ਨੂੰ ਤੂੰ ਸਰਵਾਲਾ ਬਣ ਗਿਆ ਜਾਂ ਵਿਚੋਲਾ ਬਣ ਗਿਆ, ਅਗਲੇ ਨੂੰ ਕਹਿ ਕਰਨ ਵੀ ਅਸੀਂ ਰਾਤ ਲਾ ਕੇ ਜਾਣੀ ਤੇਰੇ।
ਹੁਣ ਇਹਨੇ ਦੁਲਹਾ ਬਣਨਾ, ਹੁਣ ਸਰਵਾਲੇ ਹੀ ਬਣੀ ਜਾਣਾ, ਇਹਦੀ ਵਾਰੀ ਆ।
ਆ ਬਾਈ ਅਗਲਾ ਨੰਬਰ ਅਗਲਾ ਨਾਨਕ ਦਾ ਕਿਰਪਾਨ ਤਾਂ ਹੀ ਰੱਖੀ ਫਿਰਦਾ ਏ।
ਅਗਲੇ ਵਾਰ ਇਹਦਾ ਨੰਬਰ ਆਉਣਾ, ਹੁਣ ਸਰਵਾਲਾ ਕੋਈ ਹੋਰ ਲੱਭਣਾ ਪੈਣਾ। ਹਾਂ ਹਾਂ, ਇਹ ਨਾ ਅੱਜ ਦੋ ਪੇਜ ਸਿੱਖ ਲਏ ਸਾਰੇ ਅੱਜ, ਕਹਿੰਦਾ ਗਾਂ ਨੂੰ ਚਾਰ ਵਜੇ ਫਾਈਨਲ ਕਰ ਦੂ, ਕਹਿੰਦਾ ਆਹ ਪੂਰਾ ਭੇਤ ਪਾ ਗਿਆ।
ਹਾਂ ਬਸ ਠੀਕ ਹੈ।
ਹੁਣ ਇਹਦੀ ਵਾਰੀ ਆ।
ਜੱਗੇ ਰੋਟੀ ਰੋਟੀ ਤੁਸੀਂ ਬੜੀ ਛੇਤੀ।
ਰੋਟੀ ਆਪਾਂ ਖਾਇਆ ਜੀ।
ਲਓ ਜੀ ਬਾਈ ਗੱਡੀ ਲਿਆ ਕੇ ਟਿਕਾਣੇ ਲਾਤੀ। ਹਾਂ ਵੀ ਨਾਨਕ, ਨਾਨਕ ਦੀ ਕਹਿੰਦੇ ਉਹ ਹੋ ਗਈ ਸ਼ਿਫਟ ਚੇਂਜ, ਦੂਈ ਗੱਡੀ ਚੇਂਜ ਕਰਤਾ ਹੈ।
ਹਾਂ, ਸਾਡੇ ਨਾਲ ਜਾਊਗਾ।
ਜੱਗੇ ਨਾਲ ਕੇ ਜਾਊਂਗਾ ਹੁਣ।
ਮੈਂ ਇਹਨੂੰ ਦੋ ਦਿਨ ਘਰ ਰੱਖੂਗਾ, ਕੰਮ ਧੰਦਾ ਕਹਿੰਦਾ ਸਿਖਾ ਯਾਰ ਮੈਨੂੰ, ਕਹਿੰਦਾ ਜ਼ੋਰ ਪਾ ਰਿਹਾ।
ਅੱਛਾ ਕਿਆ ਕੰਮ ਹੈ
ਮੈਂ ਚੱਲ ਕੋਈ ਨਹੀਂ ਭਾਈ ਸਿਖਾ ਦੂੰ। ਗੋਹਾ ਚੱਕਣਾ, ਕੱਖ ਵੱਢਣੇ, ਇਹੋ ਜਿਹੀ ਚੀਜ਼ਾਂ ਸਿਖਾਉਣੀਆਂ ਸਾਰੀਆਂ ਇਹਨੂੰ।
ਪ੍ਰਧਾਨ? ਫੇਰ ਤਾਂ ਔਖਾ ਹੋ ਜਾਊਗਾ।
ਕਹਿੰਦਾ ਕਹਿੰਦਾ ਡੰਗਰ ਰੱਖਣੇ ਫਿਰ ਉਹ ਤਾਂ ਸਿਖਾਉਣੇ ਤਾਂ ਪੈਣੇ ਆ
ਔਖਾ ਕਹਿੰਦੇ ਪਹਿਲਾਂ
ਹਾਏ
ਯਾਰ।
ਨਾਨਕੇ ਦੇ ਦਸ ਹਜ਼ਾਰ ਰੁਪਏ ਸਾਈ ਲੈਣੀ ਪਹਿਲਾਂ ਕੰਮ ਸਿਖਾਉਣੇ ਦੀ।
ਅੱਛਾ ਜੱਗੇ ਦਾ ਸਾਈ ਲੈਣੀ ਹੈ।
ਹਾਂ।
ਲਓ ਜੀ ਬਾਈ ਸ਼ਾਮ ਨੂੰ ਗੁਰੂ ਘਰ ਮੱਥਾ ਟੇਕਣ ਆਏ ਆ ਤੇ ਆਪਣੀ ਗੱਡੀ ਇੱਧਰ ਖੜੀ ਆ ਤੇ ਸਾਰੇ ਜਾਣੇ ਅੰਦਰ ਮੱਥਾ ਟੇਕਣ ਗਏ ਵੇ ਆ। ਗੁਰਦੁਆਰਾ ਕਤਲਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ।